ਨੂੰ ਆਰੰਭ ਕਰ ਦਿੱਤਾ, ਨਾ ਚਿਹਰੇ ਤੇ ਮਲਾਲ ਹੈ, ਨਾ ਮਸਤੀ ਕਿਆ ਕਮਾਲ ਹੈ। ਲੱਗੀ ਸੁਰਤ ਗੁਰਾਂ ਦੇ ਚਰਨੀ, ਨਾ ਚਮਕੀ ਇੱਕ ਮਸਤਾਨੀ, ਨਾ ਮਤੀ ਦਾਸ ਬਲਬੀਰ ਦੇ।
ਪੰਜਾਬ ਸਰਕਾਰ ਪੇਸ਼ ਕਰਦੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸਾਂਝ ਪਵਾਉਂਦਾ ਲਾਈਟ ਐਂਡ ਸਾਊਂਡ ਸ਼ੋਅ ਹਿੰਦ ਦੀ ਚਾਦਰ।
ਤੇਗ ਬਹਾਦਰ ਸਿਮਰਿਏ, ਕਰਨੋ ਨਿਤ ਆਵੇ ਥਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਸੰਤਾਂ ਮਹਾਪੁਰਸ਼ਾਂ ਦੀ ਧਰਤੀ, ਸੂਰਮਿਆਂ ਯੋਧਿਆਂ ਦੀ ਧਰਤੀ ਤੇ ਅਵਤਾਰਾਂ ਪੈਗੰਬਰਾਂ ਦੀ ਧਰਤੀ। ਇਹ ਉਹ ਧਰਤੀ ਜਿਸ ਨੂੰ ਹਮਲਾਵਰਾਂ ਦਾ ਅਨੇਕਾਂ ਵਾਰ ਸਾਹਮਣਾ ਕਰਨਾ ਪਿਆ ਤੇ ਇਸੇ ਕਰਕੇ ਸਿਆਣੇ ਕਹਿੰਦੇ ਨੇ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਦੀ ਧਰਤੀ ਉੱਤੇ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ਮਾਨ ਹੋ ਦੁਨੀਆ ਦੀ ਸਭ ਤੋਂ ਹਰਮਨ ਪਿਆਰੀ ਤੇ ਸਤਿਕਾਰਤ ਸ਼ਖਸੀਅਤ ਬਣ ਕੇ ਉੱਭਰੇ।
ਵਾਹਿਗੁਰੂ ਵਾਹਿਗੁਰੂ। ਸਤਿਗੁਰ ਨਾਨਕ ਪ੍ਰਗਟ।
ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ।
ਹਾਂਜੀ, ਮੇਰਾ ਨਾਮ ਦਲਵਿੰਦਰ ਕੌਰ ਹੈ, ਮੈਂ ਸਰਪੰਚ ਹੈ ਟੱਪਰੀਆਂ ਬੜਾ ਪਿੰਡ ਤੋਂ। ਹਾਂਜੀ, ਅੱਜ ਦਾ ਸਾਊਂਡ ਐਂਡ ਲਾਈਟ the show ਦੇਖ ਕੇ ਨਾ ਬਹੁਤ ਜ਼ਿਆਦਾ ਵਧੀਆ ਲੱਗਿਆ ਵੀ ਜਾਣੀ ਜਿਹੜੇ ਬੱਚੇ ਸਾਡੇ ਨਾਲ ਆਏ, ਬਜ਼ੁਰਗ ਆਏ, ਸਾਰੇ ਬਹੁਤ ਖੁਸ਼ ਹੋਏ ਇਸ ਪ੍ਰੋਗਰਾਮ ਨੂੰ ਦੇਖ ਕੇ, ਕਿਉਂਕਿ ਸਾਨੂੰ ਅਹ, ਆਪਣੇ ਮੰਤਰੀ ਸਾਹਿਬ ਵੱਲੋਂ ਇੱਕ ਐਦਾਂ ਦਾ ਉਪਰਾਲਾ ਸੀਗਾ ਵੀ ਸਾਰੇ ਆ ਕੇ ਇਸ ਸ਼ੋਅ ਨੂੰ ਦੇਖਣ, ਸਾਨੂੰ ਇਤਿਹਾਸ ਪਤਾ ਲੱਗੇ ਗੁਰੂ ਤੇਗ ਬਹਾਦਰ ਜੀ ਬਾਰੇ, ਕਿਉਂਕਿ ਛੋਟੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਹਲੇ ਬਹੁਤ ਘੱਟ ਪਤਾ ਹੈ। ਇਸ ਸ਼ੋਅ ਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਬੱਚਿਆਂ ਨੂੰ, ਬਜ਼ੁਰਗ ਆਏ ਹੋਏ ਸਾਡੇ ਨਾਲ, ਸਾਰੇ ਪਿੰਡ ਤੋਂ ਸੰਗਤ ਆਈ ਹੋਈ ਹੈ। ਬਹੁਤ ਵਧੀਆ ਪ੍ਰੋਗਰਾਮ ਲੱਗਿਆ ਸਾਨੂੰ। ਹਰਜੋਤ ਸਰਪੰਚ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸਾਨੂੰ ਇਤਿਹਾਸ ਨਾਲ ਜੋੜਿਆ।
ਸਾਡਾ ਨਾਮ ਬਲਵਿੰਦਰ ਕੌਰ ਹੈ ਜੀ, ਪਿੰਡ ਖਾਨਪੁਰ ਤੋਂ। ਸਾਨੂੰ ਪ੍ਰੋਗਰਾਮ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਪ੍ਰੋਗਰਾਮ ਕੀਤਾ ਵਾ ਸੀ, ਰੋਟੀ ਪਾਣੀ ਦਾ ਵੀ, ਦੁੱਧ ਵੀ ਵਧੀਆ, ਬਹੁਤ ਵਧੀਆ ਚੱਲਿਆ।
ਸਰਕਾਰ ਨੇ ਬਹੁਤ ਪ੍ਰਬੰਧ ਕੀਤੇ। ਜੋ ਵੀ ਚੱਲਿਆ ਕੰਮ ਬਹੁਤ
ਹਾਂਜੀ।
ਤਖਤ ਤੇ ਬੈਠੇ ਬਾਦਸ਼ਾਹ ਔਰੰਗਜ਼ੇਬ ਦੀ ਦਿਲੀ ਇੱਛਾ ਸੀ ਕਿ ਪੂਰੇ ਮੁਲਕ ਦਾ ਮਜ਼ਹਬ ਇਸਲਾਮ ਹੋਣਾ ਚਾਹੀਦਾ, ਜਿਸ ਕਰਕੇ ਉਹਨੇ ਲੁਕਾਈ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਉਸਨੇ
ਨਾਮ ਭਰਪੂਰ ਸੀ, ਖੁਦ ਜਪਜੀ ਦਾ ਸੀ ਪੈ ਗਿਆ, ਲੋਕਾਂ ਹੋ ਕੇ ਢਹਿ ਗਿਆ। ਜੋਤੀ ਸੰਗ ਜੋਤ ਸਮਾ ਗਈ, ਜਿਉ ਪਾਣੀ ਸੰਗ ਪਾਣੀ, ਮਤੀ ਦਾਸ ਬਲਬੀਰ।
ਪੰਜਾਬ ਸਰਕਾਰ ਦਾ ਕੀਤਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ, ਜਿਹਦੇ ਨਾਲ ਆਪਣੇ ਇਤਿਹਾਸ ਬਾਰੇ ਵੀ ਪਤਾ ਲੱਗਦਾ ਤੇ ਅਮੀਰ ਵਿਰਸੇ ਬਾਰੇ ਵੀ ਪਤਾ ਲੱਗਦਾ ਤੇ ਗੁਰੂਆਂ ਦੀ ਕੁਰਬਾਨੀਆਂ ਬਾਰੇ ਵੀ ਪਤਾ ਲੱਗਦਾ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਬਾਰ-ਬਾਰ ਹੋਣੀਆਂ ਚਾਹੀਦੀਆਂ ਤਾਂ ਕਿ ਬੱਚੇ ਆਪਣੇ ਪੰਜਾਬ ਦਾ ਜਿਹੜਾ ਵਿਰਸਾ ਵੀ ਜਾਣ ਸਕੇ ਤੇ ਇਤਿਹਾਸ ਜਾਣ ਸਕਣ ਕਿ ਪੰਜਾਬੀ ਕੌਣ ਹੁੰਦੇ ਆ। ਧੰਨਵਾਦ।
ਨੈਣੀ ਸਭ ਦੇ ਨੀਰ ਪਾਏ ਆਇਆ, ਆਰਤੀ ਚੜੇ ਮੁਗਲਾਂ ਦੇ ਰਾਜ ਦੀ।